ਹਾਂਜੀ, ਤੁਸੀਂ ਆਉਂਦੇ ਰਾਂ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਰਾਜਸਥਾਨ ਤੋਂ ਬੋਲ ਰਹੇ ਹਾਂ ਜੀ, ਗੰਗਾ ਨਗਰ ਤੋਂ ਜਸਵਿੰਦਰ ਸਿੰਘ।
ਹੂੰ ਹੂੰ
ਪਹਿਲਾਂ ਵੀ ਤੁਹਾਡੇ ਨਾਲ ਗੱਲ ਹੋਈ ਸੀਗੀ
ਹਾਂਜੀ।
ਤੇ ਅੱਜ ਨਾ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਕੁਛ ਕੁ ਮੇਰੇ ਆਪਣੇ ਐਕਸਪੀਰੀਅੰਸ ਦੇ ਉੱਤੇ ਹੀ, ਵੀ ਜਿਹੜਾ ਆਪਣਾ ਦਿਮਾਗ ਆ ਇਹ ਵੀ ਕਿਸ ਤਰੀਕੇ ਨਾਲ ਇਹ ਕੰਮ ਕਰਦਾ ਹੈ, ਹਨਾ।
ਹੂੰ ਹੂੰ ਹੂੰ
ਸ਼ੁਰੂ ਦੇ ਵਿੱਚ ਚਲੋ ਅਸੀਂ ਜਿਵੇਂ ਵੀ ਸੀਗਾ ਸਿਸਟਮ ਸਾਡਾ, ਤੇ ਉਸ ਤੋਂ ਬਾਅਦ ਦੇ ਵਿੱਚ ਭਾਈ ਰਣਜੀਤ ਸਿੰਘ ਹੋਣਾਂ ਨੂੰ ਅਸੀਂ ਸੁਣਨ ਲੱਗੇ, ਤੇ ਨਾਲ ਦੋ ਹਜ਼ਾਰ ਤਿੰਨ ਚਾਰ ਦੀ ਗੱਲ ਹੈ ਜੀ, ਤੇ ਪਿੰਦਰਪਾਲ ਸਿੰਘ ਹੋਰਾਂ ਨੂੰ ਤੇ ਗੁਰਇਕਬਾਲ ਸਿੰਘ ਹੋਰਾਂ ਨੂੰ, ਹਨਾ।
ਹੂੰ ਹੂੰ ਹੂੰ
ਤੇ ਇਹਨਾਂ ਸਾਰਿਆਂ ਦੀਆਂ ਸਾਨੂੰ ਬਹੁਤ ਵਧੀਆ ਗੱਲਾਂ ਲੱਗਿਆ ਕਰਨ। ਜਦੋਂ ਗੁਰਇਕਬਾਲ ਸਿੰਘ ਜੀ ਦੀ ਕਥਾ ਸੁਣਿਆ ਕਰੀਏ ਬਹੁਤ ਵਧੀਆ ਲੱਗਿਆ ਕਰੇ, ਤੇ ਜਦੋਂ ਪਿੰਦਰਪਾਲ ਸਿੰਘ ਹੋਰਾਂ ਨੂੰ ਸੁਣਿਆ ਕਰੀਏ ਉਹ ਵੀ ਬਹੁਤ ਵਧੀਆ ਲੱਗਿਆ ਕਰੇ, ਹਨਾ।
ਆਹ। ਹੂੰ
ਤੇ ਜਦੋਂ ਦਾਦੂਵਾਲ ਜੀ ਦੇ ਦੀਵਾਨ ਸੁਣਿਆ ਕਰੀਏ ਉਹ ਵੀ ਬਹੁਤ ਵਧੀਆ ਲੱਗੇ।
ਆਹ।
ਤੇ ਜਦੋਂ ਹੌਲੀ ਹੌਲੀ ਚੱਲਦਿਆਂ ਚੱਲਦਿਆਂ ਕੋਈ ਸਮਝ ਨਹੀਂ ਸੀ, ਚਲੋ ਠੀਕ ਆ ਚੱਲਦਾ ਰਿਹਾ ਸਿਸਟਮ, ਵਧੀਆ ਲੱਗਿਆ ਕਰੇ, ਸਾਖੀਆਂ ਸੁਣਦੇ ਰਹੇ
ਹੂੰ
ਤੇ ਭਾਵਨਾ ਦੀਆਂ ਗੱਲਾਂ ਸੁਣਦੇ ਰਹੇ। ਤੇ ਚੌਦਾਂ ਪੰਦਰਾਂ ਦੇ ਵਿੱਚ ਆ ਕੇ ਭਾਈ ਰਣਜੀਤ ਸਿੰਘ ਹੋਰਾਂ ਨੇ ਥੋੜਾ ਜਿਹਾ ਪ੍ਰਚਾਰ ਜਦੋਂ ਚੇਂਜ ਕੀਤਾ ਨਾ ਜੀ,
ਹਾਂਜੀ।
ਤੇ ਉਦੋਂ ਨਾ ਮਾਈਂਡ ਨੇ ਆਟੋਮੈਟਿਕ ਹੀ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰ ਲਿਆ ਵੀ ਆਹ ਠੀਕ ਹੈ।
ਹੂੰ
ਤੇ ਬਾਕੀ ਜੋ ਕਰ ਰਹੇ ਸੀਗੇ ਉੱਥੇ ਥੋੜਾ ਜਿਹਾ ਪਿੱਛੇ ਹਟਣਾ ਸਟਾਰਟ ਕਰਤਾ ਹੌਲੀ ਹੌਲੀ ਵੀ ਨਹੀਂ ਯਾਰ ਇੱਥੇ ਤਾਂ ਝੂਠ ਬੋਲਦੇ ਆ, ਆਹ ਗੱਲ ਤਾਂ ਸੈਂਟੀਫਾਈ ਹੋ ਹੀ ਨਹੀਂ ਸਕਦੀ ਗੀ।
ਆਹ।
ਤੇ ਮੈਂ ਉਹੀ ਗੱਲ ਕਰਨਾ ਚਾਹੁੰਦਾ ਸੀ ਵੀ ਇਹ ਦਿਮਾਗ ਸਾਡਾ, ਚਲੋ ਉਹ ਤਾਂ ਕਾਫੀ ਸਾਲ ਲੱਗ ਗਏ ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰਨ ਦੇ ਉੱਤੇ ਵੀ ਆਹ ਚੀਜ਼ ਠੀਕ ਆ, ਸਟਿਕ ਹੋ ਗਏ ਉੱਥੇ ਵੀ।
ਹੂੰ ਆਹ।
ਉਦੋਂ ਬਾਅਦ ਚਲੋ ਤੁਹਾਨੂੰ ਸੁਣਨ ਲੱਗ ਪਏ, ਤੇ ਪਰ ਹੁਣ ਉਹ ਚੀਜ਼ ਦਾ ਜੇ ਨਾ ਪਤਾ ਲੱਗਦਾ ਸਾਨੂੰ ਵੀ ਸਹੀ ਕੀ ਹੈ ਗਲਤ ਕੀ ਹੈ, ਚਲੋ ਹੁਣ ਕਾਫੀ ਸਾਲਾਂ 'ਚ ਐਕਸਪੀਰੀਅੰਸ ਹੋ ਗਿਆ ਤੇ ਉਹ ਦਿਮਾਗ ਨੂੰ ਸਾਰਾ ਕੁਝ ਹੀ ਵਧੀਆ ਲੱਗਦਾ, ਜਿਹਨੂੰ ਸੁਣਨ ਲੱਗ ਜਾਂਦੇ ਉਹ ਵੀ ਵਧੀਆ ਲੱਗਦਾ ਹੈ।
ਹੂੰ ਉਹ ਨਹੀਂ, ਇੱਦਾਂ ਨਹੀਂ ਹੁੰਦੀ ਜੋ ਸੁਣਨ ਲੱਗ ਪਏ ਨੇ ਵਧੀਆ ਲੱਗ ਜਾਂਦਾ। ਤੁਹਾਡੇ ਜੋ ਅੰਦਰ ਹੁੰਦਾ ਨਾ, ਮੈਜੋਰਟੀ 'ਚ ਬੰਦਾ ਆਪਣੇ ਆਪ ਨੂੰ ਪਿਆਰ ਕਰਦਾ ਹੈ,
ਓਕੇ।
ਤੇ ਮੂਰਖ ਦੀ ਇਹ ਜ਼ਿਆਦਾ ਪੱਕੀ ਨਿਸ਼ਾਨੀ ਹੁੰਦੀ ਆ।
ਹਾਂਜੀ
ਤੁਸੀਂ ਨਾ ਇੱਥੇ ਦੇਖਿਓ, ਬਹੁਤ ਸਾਰੇ ਬੰਦੇ ਆਉਂਦੇ ਆ, ਜਦੋਂ ਉਹ ਉਹ ਗੱਲ ਕਰ ਰਹੇ ਹੁੰਦੇ ਆ,
ਹਾਂਜੀ
ਜਦੋਂ ਉਹਨਾਂ ਨੂੰ ਕੋਈ ਦਲੀਲ ਦਿੱਤੀ ਜਾਂਦੀ ਆ,
ਹਾਂਜੀ,
ਜਾਂ ਤਾਂ ਉਹ ਦਲੀਲ ਸੁਣ ਕੇ ਇੱਕਦਮ ਸਕਿਪ ਕਰ ਜਾਂਦੇ, ਛੱਡ ਜਾਂਦੇ ਉਹਨੂੰ,
ਬਿਲਕੁਲ, ਹਾਂਜੀ ਹਾਂਜੀ
ਮਤਲਬ ਉਹਦੇ ਬਾਰੇ ਗੱਲ ਨਹੀਂ, ਉਹਨਾਂ ਨੂੰ ਸ਼ਰਮ ਆਉਣ ਲੱਗ ਪੈਂਦੀ ਉਸ ਵੇਲੇ ਵੀ ਹੁਣ ਤਾਂ ਫੜਿਆ ਗਿਆ ਮੈਂ।
ਹਾਂਜੀ ਹਾਂਜੀ
ਉਹ ਉਹਨਾਂ ਨੂੰ ਇਦਾਂ ਹੁੰਦੀ ਇੱਕਦਮ ਇਹਨੂੰ ਹਾਂ ਠੀਕ ਹੈ ਜੀ ਠੀਕ ਹੈ, ਉਹ ਗਾਹਾਂ ਦੀ ਗੱਲ ਕਰਨੀ ਚਾਹੁੰਦੇ ਵੀ ਛੱਡੋ ਇੱਥੋਂ ਫੜ ਹੋ ਗਿਆ, ਗਾਹਾਂ ਦੀ ਗੱਲ ਕਰੋ ਹੁਣ।
ਹਾਂਜੀ, ਐਂ ਕਰਦੇ ਜੀ।
ਤੇ ਜਾਂ ਉਹ ਜਾਂ ਉਹ ਜਿੱਦਾਂ ਕੱਲ ਇੱਕ ਅੰਮ੍ਰਿਤਸਰ ਤੋਂ ਆਇਆ ਸੀਗਾ, ਜਾਂ ਉਹ ਦਲੀਲ ਸੁਣ ਕੇ ਕਨਵਿੰਸ ਹੋਣ ਦੇ ਬਾਵਜੂਦ ਵੀ ਅੜੇ ਹੀ ਰਹਿੰਦੇ ਆ ਬਸ,
ਹਾਂਜੀ ਹਾਂਜੀ ਹਾਂਜੀ, ਸੁਣਿਆ ਸੀ ਕੱਲ ਵੀ। ਹਾਂਜੀ ਹਾਂਜੀ,
ਠੀਕ ਹੈ। ਉਹ ਉਹ ਗੱਲ ਇਹ ਆ ਵੀ ਜਿੱਡਾ ਵੱਡਾ ਮੂਰਖ ਆ, ਉਨਾ ਜ਼ਿਆਦਾ ਆਪਣੇ ਆਪ ਨੂੰ ਪਿਆਰ ਕਰਦਾ ਆ।
ਓਕੇ।
ਵੀ ਉਹ ਜੋ ਸੁਣਦਾ ਹੈ, ਜੋ ਉਹਨੂੰ ਵਧੀਆ ਲੱਗਦਾ, ਇੱਕਦਮ ਉਧਰ ਨੂੰ ਹੋ ਗਿਆ, ਪ੍ਰਭਾਵਿਤ ਹੋ ਜਾਂਦਾ ਹੈ, ਜਾਂ ਕੋਈ ਨਵੀਂ ਚੀਜ਼ ਦੇਖਦਾ ਜਦੋਂ ਉਧਰ ਨੂੰ ਪ੍ਰਭਾਵਿਤ ਹੋ ਗਿਆ, ਹਨਾ, ਇੱਕ ਥਾਂ ਤੇ ਟਿਕ ਨਹੀਂ ਪਾਉਂਦਾ।
ਜਾਣੀ ਜਿੱਦਾਂ ਦੀ ਉਹਦੀ ਸੋਚ ਆ ਨਾ, ਜੇ ਉਹਦੀ ਸੋਚ ਨਾਲ ਮਿਲਦੀ ਗੱਲ ਆ,
ਹਾਂਜੀ।
ਉਹਦੇ ਹੰਕਾਰ ਨੂੰ ਪੱਠੇ ਪਾਉਣੇ ਵਾਲੀ ਗੱਲ ਆ, ਤਾਂ ਇੰਟੈਲੀਜੈਂਟ ਬੰਦੇ ਨੂੰ ਇੰਟੈਲੀਜੈਂਟ ਗੱਲਾਂ ਅਪੀਲ ਕਰਦੀਆਂ ਚੰਗੀਆਂ ਲੱਗਦੀਆਂ।
Okay okay.
ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਜੇ ਤਾਂ ਬੰਦਾ ਮੂਰਖ ਆ,
ਹਾਂਜੀ,
ਉਹ ਯੂਨੀਵਰਸਿਟੀ ਚਲ ਗਿਆ ਤਾਂ ਉਹਦੀ ਮੂਰਖਤਾ ਚਮਕ ਜਾਣੀ ਆ ਹੋਰ।
ਚਮਕ ਜਾਣੀ। ਹਾਂਜੀ ਹਾਂਜੀ।
ਤਾਂ ਜੇ ਉਹ ਸਿਆਣਾ ਆ, ਉਹ ਸਿਆਣਾ ਯੂਨੀਵਰਸਿਟੀ ਚਲ ਗਿਆ ਤਾਂ ਉਹਦੀ ਸਿਆਣਪ ਚਮਕ ਜਾਣੀ ਆ।
ਓਕੇ।
ਮੂਰਖ ਨੇ ਜੋ ਵੀ ਪੜ੍ਹਨਾ ਆ,
ਹਾਂਜੀ।
ਉਹਦੇ ਰਾਹੀਂ ਉਹਦੇ ਵਿੱਚੋਂ ਚੱਕਣਾ ਉਹਨੂੰ ਉਹ ਆ ਜਿਹਦੇ ਨਾਲ ਉਹਦੀ ਮੂਰਖਤਾ ਹੋਰ ਜ਼ਿਆਦਾ ਚਮਕਦੀ ਆ।
Okay okay.
ਪੜ੍ਹਾਈ ਨਾਲ ਸਿਆਣਾ ਨਹੀਂ ਹੋਣਾ ਬੰਦੇ ਨੇ,
ਠੀਕ ਹੈ ਠੀਕ ਹੈ।
ਉਹਦੇ ਲਈ ਤੁਹਾਨੂੰ ਸਾਧਨਾ ਕਰਨੀ ਪੈਣੀ ਆ। ਜਿਹੜੀ ਆ ਨਾ ਤੁਹਾਡੀ ਮਨੋਬਿਰਤੀ ਆ, ਜਿਹੜੇ ਵਿਸ਼ਵਾਸ ਆ ਤੁਹਾਡੇ,
ਹਾਂਜੀ ਹਾਂਜੀ।
ਉਹ ਬਦਲਨੇ ਪੈਣੇ ਆ ਤੁਹਾਨੂੰ।
ਠੀਕ ਹੈ।
ਠੀਕ ਹੈ। ਉਹ ਉਹ ਹਰ ਗੱਲ ਦੇ ਵਿੱਚ ਜਿੱਦਾਂ ਬੰਦਾ ਕਹਿੰਦਾ, ਹੁਣ ਮੈਂ ਵੀਰ ਦੀ ਜਿਹਦੀ ਡਿਸਕ ਦੀ ਗੱਲ ਸੀ, ਉਹ ਉਹ ਉਹਨੂੰ ਉਹ ਕਹਿੰਦਾ ਐਕਸਰਸਾਈਜ਼ ਨਾ ਜ਼ਿਆਦਾ ਦੁਖਣ ਲੱਗ ਪੈਂਦੀ ਆ।
ਨਹੀਂ। ਹਾਂਜੀ ਹਾਂਜੀ। ਅੱਛਾ, ਜ਼ਿਆਦਾ ਦੁਖਣ ਲੱਗ ਜਾਂਦੀ ਆ। ਹਾਂਜੀ ਹਾਂਜੀ।
ਮਤਲਬ ਤੂੰ ਮਾਈਂਡ ਸੈਟ ਬਣਾ ਕੇ ਬੈਠਾ ਹੈ ਨਾ, ਤੂੰ ਸਮਝੌਤਾ ਕਰ ਲਿਆ ਵੀ ਇਦਾਂ ਹੀ ਠੀਕ ਆ ਬਸ।
ਹਾਂਜੀ ਹਾਂਜੀ, ਉਹ ਬਸ ਆਪਣੇ ਆਪ ਦੇ ਵਿੱਚ ਨੈਗੇਟਿਵਿਟੀ ਉਹਨਾਂ ਦੇ ਕੋਲੇ ਆ ਵੀ ਬਸ ਮੈਂ ਐਕਸਰਸਾਈਜ਼ ਕਰੂੰਗਾ ਤਾਂ ਪੇਨ ਹੋਊਗਾ।
ਇੰਨਾ ਕੁ ਇੰਨਾ ਕੁ ਦੁੱਖ ਤਾਂ ਮੈਂ ਲੈਣਾ ਹੀ ਆ ਜਾਣੀ। ਫੇ ਫੇ ਯੂਨੀਵਰਸ ਵੀ ਤੁਹਾਨੂੰ ਦੁੱਖ ਦੇਣ ਦੇ ਬਹਾਨੇ ਲੱਭਦਾ ਹੈ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ
ਜੇ ਤੁਸੀਂ ਆਪਣੇ ਆਪ ਨੂੰ ਇਦਾਂ ਕਹਿੰਦੇ ਆ ਵੀ ਨਹੀਂ ਨਹੀਂ ਮੈਂ ਤਾਂ ਦੁੱਖ ਨੂੰ ਪਛਾੜ ਦੇਣਾ ਆ,
ਹਾਂਜੀ।
ਠੀਕ ਹੈ, ਫਿਰ ਮੌਤ ਨੂੰ ਵੀ ਇਦਾਂ ਲੱਗਦਾ ਵੀ ਨਹੀਂ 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 ਇੱਥੇ ਥਾਂ ਨਹੀਂ ਮੇਰੀ ਹੈਗੀ,
ਬਿਲਕੁਲ ਬਿਲਕੁਲ ਜੀ ਬਿਲਕੁਲ।
ਕਿਉਂਕਿ ਇਹ ਇਹ ਤਾਂ ਜੀਣਾ ਚਾਹੁੰਦਾ ਆ।
ਹਾਂਜੀ
ਠੀਕ ਹੈ। ਜਿਹੜਾ ਆਲਸ ਆ ਨਾ,
ਹਾਂਜੀ
ਆਲਸ ਆ, ਜਿਹੜੀ ਸੁਸਤੀ ਆ,
ਹਾਂਜੀ।
ਉਹ ਇੱਕ ਕਿਸਮ ਦਾ ਮੌਤ ਨੂੰ ਸੱਦਾ ਆ।
ਓਕੇ।
ਤੁਸੀਂ ਇਨਵਾਈਟ ਕਰ ਰਹੇ ਆ ਉਹਨੂੰ, ਤੁਸੀਂ ਉਹਨੂੰ ਕਹਿ ਰਹੇ ਆ ਵੀ ਮੇਰੇ 'ਚ ਜੀਣੇ ਦੀ ਚਾਹਨਾ ਨਹੀਂ ਹੈਗੀ।
ਨਹੀਂ ਹੈਗੀ, ਰੀਅਲ ਫੈਕਟ ਹੈ ਜੀ।
ਜਿਹਦੇ ਜਿਹਦੇ ਅੰਦਰ ਜੀਣੇ ਦੀ ਚਾਹਨਾ, ਉਹਨੂੰ ਚੈਨ ਕਿੱਥੇ ਆਉਂਦੀ ਆ?
ਹਾਂਜੀ ਹਾਂਜੀ ਹਾਂਜੀ।
ਉਹ ਉਹਨੂੰ ਉਹਨੂੰ ਤਾਂ ਨੀਂਦ ਲਪੇਟ ਕੇ ਜਾਣੀ ਕਲਾਵੇ 'ਚ ਲੈ ਕੇ ਸਿੱਟਦੀ ਆ ਨੀਂਦ, ਪਈ ਨਾ ਸੌਂ ਹੁਣ ਤੂੰ, ਇਦਾਂ ਨਹੀਂ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਉਹ ਡਿੱਗਦਿਆਂ ਸਾਰ ਉਹਨੂੰ ਨੀਂਦ ਆ ਜਾਣੀ ਆ।
ਬਿਲਕੁਲ ਬਿਲਕੁਲ। ਹਾਂਜੀ
ਜਦੋਂ ਉਹਨੂੰ ਜਾਗ ਆ ਗਈ, ਉਹ ਤੋਂ ਪੈ ਨਹੀਂ ਹੋਣਾ।
ਹਾਂਜੀ, ਸਹੀ ਹੈ।
ਜਿਹੜਾ ਜਿਹੜਾ ਬੰਦਾ ਨਾ ਥੱਕਣ ਤੋਂ ਪਹਿਲਾਂ ਆਰਾਮ ਕਰਦਾ ਆ,
ਹਾਂਜੀ
ਵੀ ਆਰਾਮ ਕਰ ਲਈਏ ਕਿਤੇ ਥੱਕ ਨਾ ਜਾਵਾਂ,
ਹਾਂਜੀ।
ਉਹ ਮੌਤ ਨੂੰ ਸੱਦਾ ਦੇ ਰਿਹਾ ਆ।
ਠੀਕ ਹੈ ਠੀਕ ਹੈ, ਬਿਲਕੁਲ ਰਾਈਟ ਹੈ ਜੀ।
ਉਹਦੀ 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 ਜਾਣੀ ਨਾ ਜਿੱਦਾਂ ਉਹ ਝੂਲਾ ਨਹੀਂ ਹੁੰਦਾ, ਇਹਦਾ ਸੀਸਾ ਹੁੰਦੇ ਆ ਜਿਹੜੇ ਫੱਟਾ ਜਿਹਾ ਜਿਹਤੇ ਨਿਆਣੇ ਬਹਿੰਦੇ ਆ,
ਹਾਂਜੀ ਹਾਂਜੀ।
ਜਿਹੜਾ ਉਤਸ਼ਾਹ ਵਾਲਾ ਬੰਦਾ ਆ ਉਹ ਜੀਣ ਵਾਲੇ ਪਾਸੇ ਨੂੰ ਜੀ ਰਿਹਾ ਆ, ਜਿਹੜਾ ਸੁਸਤ ਬੰਦਾ ਉਹ ਮੌਤ ਵਾਲੇ ਪਾਸੇ ਨੂੰ ਜੀ ਰਿਹਾ ਆ।
ਓਕੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੁਹਾਨੂੰ ਆਪਣੇ ਆਪ ਨੂੰ ਚੱਕ ਕੇ ਉਧਰ ਨੂੰ ਲਿਜਾਣਾ ਪੈਣਾ ਆ, ਫਿਰ ਬਿਮਾਰੀਆਂ ਨੇ ਛੋਟੀਆਂ ਹੋਣਾ ਆ, ਫਿਰ ਹਰ ਚੀਜ਼ ਨਾਲ ਤੁਹਾਡੇ, ਹਰ ਬਿਮਾਰੀ ਨਾਲ ਲੜਨ ਲਈ ਤੁਹਾਡੇ ਦਿਮਾਗ ਨੇ ਤਿਆਰ ਰਹਿਣਾ ਆ, ਫਿਰ ਤੁਹਾਡਾ ਇਮਿਊਨ ਸਿਸਟਮ ਵਧੀਆ ਹੋਣਾ ਆ, ਫਿਰ ਬਿਮਾਰੀਆਂ ਦੀ ਦਰਦ ਘੱਟ ਤਕਲੀਫ ਹੋਣੀ ਤੁਹਾਨੂੰ।
ਕੌਨਫੀਡੈਂਸ ਨੇ ਵੱਡਾ ਹੋਣਾ। ਓਕੇ। ਹਾਂਜੀ। ਹਾਂਜੀ।
ਠੀਕ ਹੈ, ਉਹ ਉਹ ਤੁਹਾਡੇ ਤੇ ਆ, ਤੁਸੀਂ ਆਪਣਾ ਮਾਈਂਡ ਸੈਟ ਕਿੱਦਾਂ ਦਾ ਬਣਾਉਣਾ।
ਹਾਂਜੀ ਹਾਂਜੀ ਮੇਰਾ ਕਹਿਣ ਦਾ ਮਤਲਬ ਇਹ ਸੀਗਾ ਵੀ ਜਿਵੇਂ ਅਸੀਂ ਅਹ, ਹਰ ਤਰ੍ਹਾਂ ਦਾ ਪਹਿਲਾਂ ਸੋਚਦੇ ਰਹੇ ਹਾਂ, ਸੁਣਦੇ ਰਹੇ ਹਾਂ ਸਾਰਾ ਕੁਝ, ਪਰ ਉਹਦੇ ਵਿੱਚੋਂ ਅਸੀਂ ਐਕਸੈਪਟ ਪਤਾ ਨਹੀਂ ਕਿਵੇਂ ਇਹ ਚੀਜ਼ ਕਿਵੇਂ ਹੋ ਗਈ, ਇੱਕ ਤਰ੍ਹਾਂ ਦੇ ਮੂਰਖ ਹੀ ਸੀ ਸਮਝ ਲਓ, ਪਰ ਉੱਥੋਂ ਕਿਵੇਂ ਚੂਜ਼ ਕਰ ਲਿਆ ਵੀ ਆਹ ਰਸਤਾ ਠੀਕ ਹੈ ਹੁਣ, ਐ ਦਿਮਾਗ ਨੇ ਪਤਾ ਨਹੀਂ ਕਿਵੇਂ ਕੈਚ ਕਰ ਲਿਆ ਜੀ।
ਹੂੰ ਹੂੰ ਨਹੀਂ, ਜਦੋਂ ਤੁਹਾਡੇ ਕੋਲ ਚੋਇਸ ਘੱਟ ਆ ਨਾ, ਜਦੋਂ ਸਮਝੌਤਾ ਸੇਫਟੀ ਆ, ਜਿਹਦੇ ਵਿੱਚ ਬਹੁਤ ਕੁਝ ਹੁੰਦਾ, ਕਈ ਕਾਰਨ ਹੁੰਦੇ ਆਲੇ ਦੁਆਲੇ, ਸਮਾਜ ਜਦੋਂ ਵਿਕਸਿਤ ਹੁੰਦੇ ਆ, ਸਾਡੀ ਸੋਚ ਡਿਵੈਲਪ ਹੁੰਦੀ ਆ, ਕਿਹਨਾਂ ਸਮਾਜਾਂ ਚੋਂ ਆਏ ਆ, ਕਿੱਥੇ ਕਿੱਥੇ ਤੁਹਾਨੂੰ ਸੇਫਟੀ ਲੱਗਦੀ ਆ।
ਹਾਂਜੀ। ਓਕੇ ਓਕੇ ਇਹ ਬੈਕਗ੍ਰਾਉਂਡ ਦਾ ਵੀ ਇੰਪ੍ਰੈਸ਼ਨ ਹੁੰਦਾ ਜੀ, ਬੈਕਗ੍ਰਾਉਂਡ ਜਿਵੇਂ ਅਸੀਂ ਪਿੱਛੇ ਪਹਿਲਾਂ ਪਿਛ- ਪਿਛੜੇ ਹੋਏ ਸੀ ਥੋੜੇ ਜਿਹੇ ਹਨਾ, ਵੀ ਜਿਵੇਂ ਲੋਕਾਂ ਦੇ ਵਿੱਚ ਵਿਚਰੇ ਆ ਕੇ ਹੌਲੀ ਹੌਲੀ।
ਜ਼ਰੂਰੀ ਨਹੀਂ ਹੁੰਦਾ ਸਾਡੇ ਜਿਹੜੇ ਬੈਕਗ੍ਰਾਉਂਡ ਬੈਕਗ੍ਰਾਉਂਡ ਵੀ ਜਿਹੜੀ ਆ ਨਾ, ਉਹ ਜ਼ਰੂਰੀ ਨਹੀਂ ਹੈਗਾ ਤੁਹਾਡੇ ਹੋਸ਼ ਦੀਆਂ ਗੱਲਾਂ ਬਚਪਨ ਦੀਆਂ, ਉਹ ਟਾਈਮ ਵੀ ਮਾਇਨੇ ਰੱਖਦਾ ਆ ਜਿਹਦੇ ਵਿੱਚ ਤੁਹਾਨੂੰ, ਜਿਹਦਾ ਹੁਣ ਬੱਚਾ ਇੱਕ ਮਹੀਨੇ ਦਾ ਆ,
ਹਾਂਜੀ।
ਜਦੋਂ ਨਾ ਉਹ ਬੋਲ ਰਿਹਾ ਆ, ਨਾ ਸਾਨੂੰ ਲੱਗਦਾ, ਉਦੋਂ ਵੀ ਜੋ ਕੁਛ ਉਹਦੇ ਆਲੇ ਦੁਆਲੇ ਵਾਪਰ ਰਿਹਾ ਨਾ,
ਹਾਂਜੀ।
ਉਹ ਵੀ ਉਹ ਵੀ ਅਸਰ ਉਹਦੇ ਉੱਤੇ ਹੈਗਾ ਆ। ਉਹਦਾ ਜਿਹੜਾ ਸਬਕੌਂਸ਼ੀਅਸ ਮਾਈਂਡ ਆ
ਓਕੇ।
ਜਾਂ ਅਨਕੌਂਸ਼ੀਅਸ ਮਾਈਂਡ ਆ,
ਹਾਂਜੀ।
ਉਹਦੇ ਵਿੱਚ ਪਈਆਂ ਆ ਗੱਲਾਂ, ਉਹ
ਔਰਾ ਮੈਟਰ ਕਰਦਾ ਹੈ ਮਤਲਬ।
ਉਹ ਉਹ ਚੀਜ਼ ਮੈਟਰ ਕਰਦੀ ਆ।
ਓਕੇ ਓਕੇ ਤੇ ਹੁਣ ਬੜਾ ਸਰ।
ਉਹ ਉੱਦਾਂ ਦੀਆਂ ਜਿੱਦਾਂ ਦੀਆਂ ਜਿੱਦਾਂ ਦੀਆਂ ਗੱਲਾਂ ਉਨ ਆਲੇ ਦੁਆਲੇ ਤੋਂ ਸੁਣੀਆਂ ਆ ਹੋਈਆਂ, ਉੱਦਾਂ ਦੇ ਮਾਹੌਲ ਨੂੰ ਉਹ ਸੌਖੇ ਤਰੀਕੇ ਨਾਲ ਐਕਸੈਪਟ ਕਰ ਲੈਂਦਾ। ਉੱਦਾਂ ਦੇ ਮਾਹੌਲ ਵਿੱਚ ਉਹ ਆਪਣੇ ਆਪ ਨੂੰ ਸੇਫ ਸਮਝਦਾ ਆ।
ਹਾਂਜੀ ਹਾਂਜੀ। ਓਕੇ।
ਜੇ ਜਦੋਂ ਜਦੋਂ ਕਿਸੇ ਬੱਚੇ ਨੂੰ ਜ਼ਿਆਦਾ ਦਰਕਾਰਿਆ ਜਾਂਦਾ,
ਹਾਂਜੀ।
ਜ਼ਿਆਦਾ ਟੋਕਿਆ ਜਾਂਦਾ,
ਹਾਂਜੀ।
ਉਹਦਾ ਮਾਈਂਡ ਸੈਟ ਇਦਾਂ ਹੁੰਦਾ ਆ ਵੀ ਮੈਨੂੰ ਸਾਰੇ ਜਣੇ ਇਦਾਂ ਕਹਿ ਰਹੇ ਆ, ਇਹਦਾ ਮਤਲਬ ਮੈਂ ਇਦਾਂ ਦਾ ਆ, ਵੀ ਮੈਨੂੰ ਟੋਕੂਗਾ ਕੋਈ, ਮੈਨੂੰ ਖਿੱਚ ਕੇ ਪਊਗਾ, ਫਿਰ ਮੈਂ ਕੁਝ ਕਰੂੰਗਾ, ਨਹੀਂ ਤਾਂ ਮੈਂ ਤਾਂ ਕਿਸੇ ਕੰਮ ਦਾ ਨਹੀਂ ਹੈਗਾ।
ਓਕੇ। ਠੀਕ ਹੈ, ਠੀਕ ਹੈ।
ਠੀਕ ਹੈ, ਉਹ ਡਿਫੈਂਸਿਵ ਬਿਰਤੀ ਆ ਜਿਹੜੀ ਸਾਡੀ, ਹਾਈਪਰਨੈਸ ਆ, ਸਾਰੀ ਕੁਝ ਪਿੱਛੋਂ ਕੋਈ ਨਾ ਕੋਈ ਕਾਰਨ ਆ ਜਿਹਦੇ ਕਰਕੇ ਜੇ ਅਸੀਂ ਚਾਹੁੰਦੇ ਆ ਸਮਝਣਾ, ਆਪਣੇ ਆਪ ਨੂੰ ਪੜ੍ਹਨਾ ਵੀ ਮੈਂ ਇਦਾਂ, ਮੈਨੂੰ ਹਰ ਹਰ ਵਾਰ ਜਿਹੜੀ ਦੁਨੀਆ ਦੁਸ਼ਮਣ ਕਿਉਂ ਲੱਗਦੀ ਆ ਮੈਨੂੰ,
ਠੀਕ ਠੀਕ ਹਾਂਜੀ ਹਾਂਜੀ। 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 ਠੀਕ ਹੈ, ਠੀਕ ਹੈ।
ਵੀ ਮੈਂ ਮੈਂ ਜਾਂ ਤਾਂ ਮੈਂ ਆਪਣੇ ਆਪ ਨੂੰ ਬਹੁਤ ਨਿਕੰਮਾ ਸਮਝਦਾ,
ਹਾਂਜੀ।
ਜਾਂ ਮੈਂ ਬਹੁਤ ਮੈਂ ਧੁਰਾ ਆਪਣੇ ਆਪ ਨੂੰ ਸਮਝਦਾ ਧਰਤੀ ਦਾ ਵੀ ਸਾਰੇ ਮੈਨੂੰ ਹਰਾਉਣ ਲਈ ਲੱਗੇ ਹੋਏ ਆ।
Okay okay okay.
ਨਹੀਂ ਤਾਂ ਮੈਨੂੰ ਇਦਾਂ ਕਾਹਤੇ ਲੱਗੀ ਜਾਂਦਾ ਵੀ ਮੇਰੇ ਵਿਰੁੱਧ ਸਾਜ਼ਿਸ਼ ਕਰ ਰਹੇ ਆ ਉਹ?
ਹਾਂਜੀ
ਇਦਾਂ ਕਿਉਂ ਨਹੀਂ ਮੈਂ ਸੋਚਦਾ ਕੋਈ ਘਟਨਾ ਵਾਪਰੀ, ਇਦਾਂ ਕਿਉਂ ਨਹੀਂ ਸੋਚਦਾ ਵੀ ਹੁਣ ਗੱਡੀ ਲੱਗ ਗਈ ਕਿਸੇ 'ਚ,
ਹਾਂਜੀ।
ਤੁਹਾਡੀ ਗੱਡੀ 'ਚ ਕੋਈ ਗੱਡੀ ਇਦਾਂ ਮਾਰ ਕੇ ਲੰਘ ਗਿਆ, ਸਾਨੂੰ ਇਦਾਂ ਕਾਹਤੇ ਲੱਗਦਾ ਵੀ ਇਹਨੂੰ ਕਿਸੇ ਨੇ ਭੇਜਿਆ ਵੀ ਜਾਂ ਗੱਡੀ ਭੰਨ ਕੇ ਆ, ਇਹ ਲੱਤਾਂ ਭੰਨਣੀਆਂ ਚਾਹੁੰਦਾ ਸੀ, ਇਹ ਤਾਂ ਮੈਨੂੰ ਮਾਰਨਾ ਚਾਹੁੰਦਾ ਸੀ, ਆਹ ਤਾਂ ਕੁਦਰਤੀ ਬਚ, ਇਦਾਂ ਕਾਹਤੇ ਲੱਗਾ?
ਹਾਂਜੀ। ਹਮ। ਓਕੇ।
ਇਹ ਇਹ ਵੀ ਤਾਂ ਇਹ ਵੀ ਤਾਂ ਹੋ ਸਕਦਾ ਨਾ ਵੀ ਉਹ ਬੰਦਾ ਫੋਨ ਤੇ ਮੈਸੇਜ ਕਰਦਾ ਹੋਵੇ, ਉਹਦਾ ਧਿਆਨ ਭਟਕ ਗਿਆ, ਗੱਡੀ ਮੜ ਜੇ ਘੁੰਮ ਗਈ, ਉਹ ਦੇਖ ਕੇ ਵਿਚਾਰਾ ਭੱਜ ਗਿਆ, ਦੇਖ ਕੇ ਵੀ ਮੈਂ ਕਿਤੇ ਫੜਨਾ ਹੋ ਜਾਵਾਂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਹਾਂਜੀ।
ਇਹ ਵੀ ਤਾਂ ਹੋ ਸਕਦਾ।
ਹਾਂਜੀ ਹਾਂਜੀ, ਬਿਲਕੁਲ ਹੋ ਸਕਦਾ ਜੀ।
ਹੁਣ ਜਿਹੜੀ ਤੁਹਾਨੂੰ ਆਪ ਪਰਖਣਾ ਪੈਣਾ ਵੀ ਜਦੋਂ ਕੋਈ ਘਟਨਾ ਵਾਪਰਦੀ ਹੈ ਨਾ, ਉਦੋਂ ਪਹਿਲਾ ਖਿਆਲ ਮੇਰੇ ਅੰਦਰ ਕੀ ਆਉਂਦਾ, ਉਹ ਤੁਸੀਂ ਉਹ ਅਸਲ 'ਚ ਤੁਸੀਂ ਆ।
ਓਕੇ। ਠੀਕ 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 ਠੀਕ, ਹਾਂਜੀ, ਆਹੀ ਮੇਨ ਪੁਆਇੰਟ ਆ ਜਿਹੜਾ।
ਔਰ ਜਦੋਂ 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 ਤੁਸੀਂ ਉਹ ਖਿਆਲ ਨੂੰ ਪੜ੍ਹਨ ਲੱਗ ਪਏ ਵੀ ਇਹ ਸੋਚ ਮੇਰੇ ਅੰਦਰ ਕਾਹਤੇ ਆ ਗਈ,
ਹਾਂਜੀ ਹਾਂਜੀ ਹਾਂਜੀ।
ਫਿਰ ਤੁਹਾਨੂੰ ਪਤਾ ਲੱਗਣਾ ਵੀ ਆਲੇ ਦੁਆਲੇ ਗੱਲਾਂ ਹੀ ਇਦਾਂ ਦੀਆਂ ਹੁੰਦੀਆਂ।
ਹਾਂ, ਬਿਲਕੁਲ ਠੀਕ ਹੈ ਜੀ।
ਸਾਰਾ ਦਿਨ ਸਾਰੇ ਜਣ ਏਜੰਸੀਆਂ ਇਦਾਂ ਕਰਦੀਆਂ, ਸਿੱਖਾਂ ਨਾਲ ਧੱਕਾ ਹੁੰਦਾ, ਆਹ ਹੁੰਦਾ, ਆਹ ਹੁੰਦਾ, ਤੇ ਉਦਾਂ ਦਾ ਮਾਈਂਡ ਸੈਟ ਬਣਿਆ ਸਾਡਾ ਵੀ ਸਾਡਾ ਸੁਪਰਵਾਈਜ਼ਰ ਵੀ ਮੈਨੂੰ ਲੁੱਟਣਾ ਚਾਹੁੰਦਾ, ਮਾਲਕ ਵੀ ਲੁੱਟਣਾ ਚਾਹੁੰਦਾ, ਵੀ ਮੈਨੂੰ ਕੰਮ ਨੂੰ ਜ਼ਿਆਦਾ ਹੀ ਕਹੀ ਜਾਂਦੇ, ਮੇਰੇ ਨਾਲ ਹੀ ਇਦਾਂ ਸਾਡਾ ਸ਼ੋਸ਼ਣ ਕਰਦੇ ਆ।
ਬਸ ਬਸ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹ ਅਸਲ 'ਚ
ਬਿਲਕੁਲ ਆਹੀ ਪੁਆਇੰਟ ਆ ਜਿਹੜਾ ਤੁਸੀਂ ਗੱਲ ਕਹੀ ਹੈ ਨਾ ਜੀ, ਜਿਹੜਾ ਵੀ ਤੁਹਾਨੂੰ ਆਪਣੇ ਆਪ ਨੂੰ ਇਹ ਸੋਚਣਾ ਪੈਣਾ ਹੈ ਵੀ ਕੀ ਠੀਕ ਹੈ ਕੀ ਗਲਤ ਆ।
ਹੂੰ
ਵੀ ਮੇਰੇ ਨਾਲ ਵੀ ਐਵੇਂ ਹੀ ਹੋਇਆ ਕਿਤੇ ਆ ਕੇ ਨਾ ਮਾਈਂਡ ਨੇ ਇਸ ਚੀਜ਼ ਨੂੰ ਕੰਪਰੋਮਾਈਜ਼ ਕੀਤਾ ਵੀ ਨਹੀਂ, ਜੋ ਤੂੰ ਸਮਝ ਰਿਹਾ ਉਹ ਨਹੀਂ ਹੈ, ਜੋ ਹੋਣਾ ਚਾਹੀਦਾ ਉਹ ਇਸ ਤਰੀਕੇ ਨਾਲ ਆਹ ਚੀਜ਼ ਹੋਣੀ ਚਾਹੀਦੀ ਹੈ, ਹਨਾ ਜੀ।
ਹੂੰ
ਉਸ ਤੋਂ ਬਾਅਦ ਦੇ ਵਿੱਚ ਫਿਰ ਕੌਨਫੀਡੈਂਸ ਆਉਣਾ ਸਟਾਰਟ ਹੋਇਆ ਹੌਲੀ ਹੌਲੀ, ਪੋਜ਼ਿਟਿਵਿਟੀ ਦੇ ਵਿੱਚ ਆਪਦੇ ਕੰਮ ਨੂੰ ਚੇਂਜ ਕੀਤਾ, ਥੋੜੀ ਜਿਹੀ ਲਾਈਫ ਇੰਜੋਇਮੈਂਟ ਕੀਤੀ, ਹਨਾ, ਤੇ ਸਾਰਾ ਕੁਝ ਬਹੁਤ ਵਧੀਆ ਹੋ ਗਿਆ ਜੀ।
ਨਹੀਂ ਨਹੀਂ ਬਿਲਕੁਲ ਜੀ, ਉਹ ਉਹ ਤੁਹਾਡੇ ਤੇ ਹੀ ਆ, ਤੁਸੀਂ ਆਪ।
ਤੇ ਤੁਹਾਡੇ ਲਾਈਵ ਪ੍ਰੋਗਰਾਮ ਸੁਣੀਦੇ ਆ ਜੀ ਤੇ ਬੜਾ ਮਜ਼ਾ ਆਉਂਦਾ। ਤੇ ਬਸ ਮੈਂ ਆ ਕਈ ਦਿਨਾਂ ਦੀ ਗੱਲ ਸੀ, ਮੈਂ ਕਿਹਾ ਵੀ ਭਾਈ ਸਾਹਿਬ ਨਾਲ ਕਰਾਂਗੇ ਗੱਲ।
Thank you, thank
ਤੇ ਮੈਨੂੰ ਬੜਾ ਕੌਨਫੀਡੈਂਸ ਚ ਰਹਿੰਦਾ। ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਸੀ, ਮੇਰੀ ਨਾ ਆਈਸਾਈਟ ਕਾਫੀ ਵੀਕ ਹੈ, ਸੋਲਾਂ ਨੰਬਰ ਦੀ ਸਪੈਕਸ ਲੱਗੀ ਹੋਈ ਹੈ।
ਹੂੰ
ਤੇ ਉਹ ਨਾ ਬੜਾ ਮਤਲਬ ਮਨ ਚ ਆਉਂਦਾ ਹੀ ਨਹੀਂ ਹੈ ਜੀ, ਜਦੋਂ ਸਵੇਰੇ ਉੱਠ ਕੇ ਜਦੋਂ ਨਾ ਮੰਜੇ ਤੇ ਬਹਿ ਕੇ ਉੱਠਦੇ ਸਾਰ ਅਰਦਾਸ ਕਰੀਦੀ ਵੀ ਸੱਚੇ ਪਾਤਸ਼ਾਹ ਸਾਡੇ ਕੋਲੇ ਇੰਨੀ ਤਾਂ ਹੈਗੀ ਆ, ਕਈਆਂ ਵਿਚਾਰਿਆਂ ਕੋਲੇ ਇੰਨੀ ਵੀ ਹੈ ਨੀ ਗੀ, ਹਨਾ, ਤੇ ਉਦੋਂ ਸਿਕਸ ਬਾਈ ਸਿਕਸ ਹੋ ਜਾਂਦੀ ਹੈ ਜੀ।
ਨਹੀਂ ਨਹੀਂ ਕੋਈ ਨਹੀਂ ਜੀ, ਕੋਈ ਨਹੀਂ। ਦੇਖੋ, ਇੱਕ ਚੀਜ਼ ਮੈਂ ਕਹਿਣਾ ਹੁੰਦਾ ਹਮੇਸ਼ਾ, ਸਾਰੇ ਰੇਡੀਓ ਸੁਣਨੇ ਵਾਲਿਆਂ ਨੂੰ ਇਹ ਖਿਆਲ ਕਰਨਾ ਚਾਹੀਦਾ,
ਹਾਂ ਹਾਂਜੀ।
ਬੇਸ਼ੱਕ ਆਪਣੇ ਘਰਾਂ 'ਚ ਲਿਖ ਕੇ ਰੱਖ ਲਓ,
ਓਕੇ।
ਇੱਕ ਮਨੁੱਖੀ ਮਨੋਵਿਗਿਆਨ ਦਾ ਨਿਯਮ ਆ,
ਹਾਂਜੀ।
ਉਹ ਹੈਗਾ ਇਹ ਕਿ ਸਿਆਣੇ ਬਣਨ ਦੀ ਕਾਹਲ ਕਰੂੰਗੇ ਨਾ
ਓਕੇ।
ਤਾਂ ਤੁਸੀਂ ਵੱਡੇ ਮੂਰਖ ਸਾਬਤ ਹੋਵੋਗੇ।
ਠੀਕ ਹੈ, ਠੀਕ ਹੈ ਜੀ।
ਤੇ ਕਦੇ ਵੀ ਕਦੇ ਵੀ ਜ਼ਿੰਦਗੀ ਵਿੱਚ ਸਿਆਣੇ ਦਿਖਣ ਲਈ ਕਾਹਲ ਨਹੀਂ ਕਰਨੀ ਚਾਹੀਦੀ।
ਹਾਂਜੀ। ਓਕੇ।
ਕੋਈ ਕਿਸੇ ਨਾਲ ਗੱਲ ਕਰਦੇ ਆ, ਕੋਈ ਕੰਮ ਕਰਦੇ ਆ, ਕਿਸੇ ਨੂੰ ਕੁਝ ਕਹਿਣ ਲੱਗੇ ਆ, ਸਵਾਲ ਪੁੱਛਣ ਲੱਗੇ, ਜਵਾਬ ਦੇਣ ਲੱਗੇ ਆ, ਹਮੇਸ਼ਾ ਉਹ ਸੋਚ ਕੇ ਜਵਾਬ ਦਿਓ ਕਿ ਮੈਂ ਕੀ ਆ।
ਹਾਂਜੀ। ਓਕੇ।
ਜੋ ਨਹੀਂ ਹੈਗੇ ਉਹ ਬਣਨ ਦੇ ਲਈ ਕਾਹਲੀ ਨਾ ਕਰਿਓ,
ਠੀਕ ਹੈ, ਠੀਕ ਹੈ ਜੀ।
ਨਹੀਂ ਤਾਂ ਜਿਹੜਾ ਯੂਨੀਵਰਸ ਦਾ ਲਾਅ ਆ ਨਾ,
ਹਾਂਜੀ।
ਉਹ ਬਹੁਤ ਜ਼ਾਲਮ ਆ। ਜ਼ਾਲਮ ਮਤਲਬ ਉਹ ਉਹ ਬੜਾ ਜਿੱਦਾਂ ਨਿਰਪੱਖ ਆ।
ਓਕੇ।
ਉਹ ਪੱਖ ਜਦੋਂ ਨਾ ਅਸੀਂ ਕਹਿੰਦੇ ਨਿਰਵੈਰ ਆ
ਹਾਂਜੀ।
ਤੇ ਨਿਰਭਉ ਆ।
ਹਾਂਜੀ।
ਹੁਣ ਨਿਰਭਉ ਆ ਮਤਲਬ ਡਰਦਾ ਨਹੀਂ ਕਿਸੇ ਤੋਂ,
ਹਾਂਜੀ।
ਨਿਰਵੈਰ ਆ, ਨਿਰਵੈਰ ਆ ਮਤਲਬ ਬੈਰ ਨਹੀਂ ਰੱਖਦਾ, ਪਰ ਗੱਲ ਇਹ ਵੀ ਆ ਪੱਖ ਵੀ ਨਹੀਂ ਕਰਦਾ ਉਹ,
ਓਕੇ।
ਉਹ ਉਹ ਦਇਆ ਵੀ ਨਹੀਂ ਕਰਨੀ ਫੇਰ ਉਹਨੇ।
ਹਾਂਜੀ।
ਜਿਹੜਾ ਨਿਰਵੈਰ ਆ ਉਹ ਉਹ ਅਤਿਆਚਾਰ ਵੀ ਨਹੀਂ ਕਰੂਗਾ, ਪਰ ਦਇਆ ਵੀ ਨਹੀਂ ਕਰੂਗਾ,
ਹਾਂਜੀ। ਓਕੇ।
ਜਿੱਦਾਂ ਹੈਗੀ ਆ।
ਹਾਂਜੀ।
ਹੁਣ ਜਿਹੜਾ ਵਧੀਆ ਡਾਕਟਰ ਆ,
ਹਾਂਜੀ।
ਜੇ ਤੁਸੀਂ ਐਕਸੀਡੈਂਟ ਹੋ ਗਿਆ ਬੰਦੇ ਦਾ,
ਹਾਂਜੀ।
ਮੰਨ ਲਓ ਉਹਦੀ ਗਰਦਨ ਟੁੱਟ ਗਈ
ਓਕੇ।
ਜਾਂ ਚੂਲਾ ਟੁੱਟ ਗਿਆ, ਉਹਦੀ ਲੱਤ ਹਿੱਲ ਨਹੀਂ ਰਹੀ।
ਹਾਂਜੀ।
ਹੁਣ ਜਦੋਂ ਏਦਾਂ ਘਰ ਦੇ ਕਹਿੰਦਾ ਛੇੜੋ ਨਾ ਮੈਨੂੰ, ਪਰੇ ਹੋ ਜਾਓ।
ਹਾਂਜੀ।
ਹੁਣ ਉਹਨੂੰ ਸਟ੍ਰੈਚਰ ਸਟ੍ਰੈਚਰ ਤੇ ਪਾ ਕੇ ਹਸਪੀਟਲ ਲੈ ਗਏ।
ਓਕੇ।
ਜਿਹੜਾ ਵਧੀਆ ਡਾਕਟਰ ਆ,
ਹਾਂਜੀ।
ਜੇ ਉਹ ਬੰਦਾ ਕਹੂਗਾ ਵੀ ਛੇੜ ਛੇੜ ਨਾ ਮੈਨੂੰ, ਮੇਰੀ ਧੌਣ ਬਹੁਤ ਜ਼ਿਆਦਾ ਦੁਖਦੀ, ਕੀ ਉਹ ਨਾ ਛੇੜੂਗਾ?
ਹਾਂਜੀ।
ਜੇ ਉਹ ਨਹੀਂ ਛੇੜੂਗਾ, ਇਲਾਜ ਕਿੱਦਾਂ ਕਰੂਗਾ?
ਬਿਲਕੁਲ। ਹਾਂਜੀ, ਹਾਂਜੀ।
ਹੁਣ ਜੇ ਕਿਸੇ ਤੇ ਗੋਲੀ ਲੱਗ ਗਈ, ਜ਼ਖਮ ਆ, ਜ਼ਖਮ ਦੁਖ ਰਿਹਾ ਆ,
ਹਾਂਜੀ।
ਪਰ ਜੇ ਵਧੀਆ ਡਾਕਟਰ ਆ ਨਾ, ਉਹਨੂੰ ਇੱਕਦਮ ਜੋ ਉਹਦੇ ਕੋਲ ਔਜ਼ਾਰ ਆ, ਉਹਨੂੰ ਚੱਕ ਕੇ ਟੱਕ ਵੱਡਾ ਕਰਨਾ, ਗੋਲੀ ਕੱਢ ਦੇਣੀ ਵਿੱਚੋਂ।
ਹਾਂਜੀ, ਹਾਂਜੀ।
ਜੇ ਤੁਸੀਂ ਦੇਖੋਗੇ ਤੁਸੀਂ ਕਹੋਗੇ ਦਰਦ ਪਹਿਲਾਂ ਇੰਨੀ ਹੋ ਰਹੀ ਆ, ਇਹ ਕਿੱਦਾਂ ਕੈਂਚੀਆਂ ਮਾਰੀ ਜਾਂਦਾ, ਸੰਬੇ ਮਾਰੀ ਜਾਂਦਾ ਵਿੱਚ।
ਹਾਂਜੀ।
ਤਾਂ ਜੇ ਉਹ ਪੋਲਾ ਪੋਲਾ ਕਰੂਗਾ ਨਾ, ਇਦਾਂ ਹੱਥ ਨਾਲ ਲਾਊਗਾ, ਫਿਰ ਡਾਕਟਰ ਨਹੀਂ ਹੋਣਾ ਉਹ।
ਨਹੀਂ ਹੋਣਾ, ਰੀਅਲ ਫੈਕਟ ਹੈ ਜੀ।
ਇਦਾਂ ਇਦਾਂ ਯੂਨੀਵਰਸ ਆ ਜਿਹੜਾ ਸਾਡੇ ਨਾਲ ਇਦਾਂ ਸਾਨੂੰ ਇਦਾਂ ਟਰੀਟ ਕਰਦਾ ਆ।
ਓਕੇ।
ਉਹਨੇ ਨਹੀਂ ਦੇਖਣਾ ਵੀ ਤੁਹਾਡੇ ਦਰਦ ਹੁੰਦੀ ਆ,
ਠੀਕ ਹੈ ਜੀ।
ਹੁਣ ਕੋਈ ਉਹਦੇ ਕੋਲ ਦਇਆ, ਕਿਉਂਕਿ ਉਹਨੇ ਜੋ ਠੀਕ ਆ ਉਹ ਕਰਨਾ ਉਹਨੇ,
ਉਹ ਕਰਨਾ, ਓਕੇ।
ਜਿਹਦੇ ਤੁਸੀਂ ਕਾਬਲ ਆ, ਜਿਹਦੇ ਯੋਗ ਆ,
ਠੀਕ ਹੈ, ਠੀਕ ਹੈ ਜੀ।
ਉੱਥੇ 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 ਰੱਖਣਾ ਤੁਹਾਨੂੰ ਅਟਲ, ਉਹ ਧੁਰੋਂ ਲਿਖਿਆ ਹੋਇਆ ਆ ਉਹ।
ਠੀਕ ਠੀਕ। Okay, okay, okay.
ਤੇ ਸਾਨੂੰ ਸਾਨੂੰ ਆਪਣੇ ਆਪ 'ਚ ਕਿਸੇ ਨੂੰ ਵੀ
ਠੀਕ ਹੈ, ਠੀਕ ਹੈ। ਹਾਂਜੀ, ਉਸ ਚੀਜ਼ ਨੂੰ ਐਕਸੈਪਟ ਕਰੀਏ ਵੀ ਇਹ ਸਾਡੇ ਜੋ ਜੋ ਹਾਂਜੀ।
ਕਿਸੇ ਨੂੰ ਵੀ ਸਿਆਣਾ ਬਣਨ ਦੀ ਕਾਹਲ ਨਹੀਂ ਕਰਨੀ ਚਾਹੀਦੀ।
ਠੀਕ ਠੀਕ ਠੀਕ। ਹਾਂਜੀ।
ਹੁਣ ਚੌਂ ਬੰਦਿਆਂ 'ਚ ਬੈਠ ਕੇ ਤੁਹਾਡੇ ਮਨ 'ਚ ਕੋਈ ਗੱਲ ਆ ਰਹੀ ਆ ਵੀ ਮੈਂ ਆਹ ਗੱਲ ਕਰਾਂ ਤੇ ਉੱਥੇ ਮੌਕਾ ਨਹੀਂ ਮਿਲ ਰਿਹਾ, ਉਸ ਵੇਲੇ ਬਸ ਲੰਬਾ ਸਾਹ ਲੈ ਕੇ ਚੁੱਪ ਬੈਠੇ ਰਹੋ।
ਹਾਂਜੀ। ਹਾਂਜੀ। ਓਕੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਜੇ ਹਾਈਪਰ ਹੋਏ, ਕਾਹਲੀ ਕੀਤੀ, ਤਾਂ ਗਰੰਟੀ ਆ ਮੂਰਖ ਸਾਬਤ ਹੋ ਜਾਣਾ ਉੱਥੇ ਤੁਸੀਂ।
ਹਾਂਜੀ। ਓਕੇ ਓਕੇ, ਹਾਂਜੀ, ਠੀਕ ਹੈ, ਠੀਕ ਹੈ ਜੀ।
ਸਮੇਂ ਦਾ ਸਰਕਲ ਆ, ਚੱਕਰ ਆ, ਜਿੱਦਾਂ ਚੱਕੀ ਪੀਹ ਹੁੰਦੀ ਹੁੰਦੀ ਆ, ਘੁੰਮਦੀ ਆ, ਪੁੜਿਆ ਘੁੰਮਦੀ ਚੱਕੀ ਦੇ,
ਹਾਂਜੀ।
ਇੱਦਾਂ ਘੁੰਮ ਰਹੇ ਆ। ਯੂਨੀਵਰਸ ਨੇ ਕੋਈ ਚੀਜ਼ ਇਦਾਂ ਦੀ ਨਹੀਂ ਹੈਗੀ। ਦੇਖੋ, ਜੇ ਹੈਗਾ ਆ ਨਾ ਤੁਹਾਡੇ ਕੋਲ ਕੁਛ,
ਹਾਂਜੀ ਹਾਂਜੀ।
ਉਹ ਉਹ ਲੈ ਕੇ ਯੂਨੀਵਰਸ ਨੇ ਪ੍ਰਗਟ ਕਰ ਦੇਣਾ ਸਾਰੇ ਪਾਸੇ।
ਓਕੇ।
ਉਹ ਇਦਾਂ ਇਦਾਂ ਛੁਪਿਆ ਨਹੀਂ ਰਹਿਣਾ।
ਠੀਕ ਹੈ, ਠੀਕ ਹੈ, ਹਾਂਜੀ।
ਠੀਕ ਹੈ, ਥੋੜਾ ਜਿਹਾ ਸਬਰ ਕਰਨਾ ਪੈਂਦਾ। ਚਲੋ ਠੀਕ ਹੈ ਵੀਰੇ, ਸਾਡੇ ਨਾਲ ਤਿੰਨਾਂ ਲਾਈਨਾਂ ਤੇ ਸਰੋਤੇ ਆ।
ਠੀਕ ਹੈ, thank you ਭਾਜੀ, thank you ਜੀ, thank you.
ਧੰਨਵਾਦ ਜੀ, ਧੰਨਵਾਦ। ਅਸੀਂ ਪਹਿਲਾਂ।